ਹਾਂਜੀ, ਆਪ ਸਾਰਿਆਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਫਾਈਨਲੀ ਹੁਣ ਮੈਂ ਜਾ ਕੇ ਹੁਣੇ ਥੋੜ੍ਹੀ ਦੇਰ ਪਹਿਲੇ ਵੋਟ ਪਾ ਕੇ ਆਈ ਹਾਂ ਜੀ। ਤੁਸੀਂ ਵੀ ਆਪ ਸਾਰੇ ਜਾ ਕੇ ਤੇ ਆਪਣੀਆਂ ਵੋਟਾਂ ਪਾ ਕੇ ਆਓ, ਆਪਣੇ ਹੱਕ ਦਾ ਇਸਤੇਮਾਲ ਕਰੋ, ਕਿਉਂਕਿ ਜੇ ਤੁਸੀਂ ਵੋਟ ਪਾਉਣ ਨਹੀਂ ਜਾਂਦੇ ਤੇ ਤੁਹਾਡੀ ਵੋਟ ਜਿਹੜੀ ਹੈ ਇੱਦਾਂ ਹੀ ਜ਼ਾਇਆ ਚਲੀ ਜਾਂਦੀ ਹੈ। ਸੋ ਕੋਈ ਹੋਰ ਹੀ ਵੋਟ ਆਪਣੇ ਆਪ ਪੈਸੇ ਪੂਸੇ ਲੈ ਕੇ ਇੱਧਰੋਂ ਉੱਧਰੋਂ ਤੇ ਵੋਟ ਪਾ ਦਿੰਦੇ ਹਨ। ਸੋ ਇਸ ਕਰਕੇ ਬੇਨਤੀ ਹੈ ਕਿ ਸਾਰਿਆਂ ਨੂੰ ਹੀ ਕਿ ਆਪਣੇ ਹੱਕ ਦਾ ਇਸਤੇਮਾਲ ਕਰੋ, ਆਪਣਾ ਹੱਕ ਇੱਦਾਂ ਹੀ ਜ਼ਾਇਆ ਨਾ ਜਾਣ ਦਿਓ, ਆਪਣੀ ਵੋਟ ਦਾ ਆਪ ਇਸਤੇਮਾਲ ਕਰੋ। ਅਸੀਂ ਥੋੜ੍ਹੀ ਲੇਟ ਹੋ ਗਏ ਕਿਉਂਕਿ ਪਿਛਲੀ ਦਫਾ, ਪਿਛਲੇ ਸਾਲ 7 ਵਜੇ ਨਾਲ ਘਰੋਂ ਚਲ ਗਏ ਸੀ। ਅੱਜ ਜਰਾ ਜਿੰਨਾ ਲੇਟ ਹੋ ਗਏ ਹਾਂ ਕਿ 8 ਵਜੇ ਨਾਲ ਘਰੋਂ ਗਏ ਤਾਂ ਲੇਕਿਨ ਲਾਈਨ ਬਹੁਤ ਜ਼ਿਆਦਾ ਲੰਬੀ ਸੀ ਉੱਥੇ। ਫੇਰ ਵੀ ਚਲੋ ਹੋ ਹੀ ਗਿਆ, ਫਾਈਨਲੀ ਵੋਟ ਪਾ ਕੇ ਆ ਗਏ ਅਸੀਂ। ਹੁਣ ਬੱਚੇ ਗਏ ਆ ਵੋਟ ਪਾਉਣ ਵਾਸਤੇ। ਠੀਕ ਹੈ, ਹਰਦੀਪ ਕੌਰ ਗਈ ਹੈ ਤੇ ਲਵਦੀਪ ਸਿੰਘ ਗਿਆ ਹੈ, ਦੋਨੋਂ ਭੈਣ ਭਰਾ ਗਏ ਹਨ ਵੋਟਾਂ ਪਾਉਣ ਤੇ ਆਪ ਵੀ ਇਹ ਗਏ। ਹੁਣ ਹਜੇ ਲਾਈਨ ਬੜੀ ਲੰਬੀ ਹੈ, ਮੇਰਾ ਜਿਹੜਾ ਨੰਬਰ ਸੀ ਜਲਦੀ ਆ ਗਿਆ, ਮੈਂ ਜਲਦੀ ਜਲਦੀ ਘਰ ਆ ਗਈ ਵਾਪਸ। ਸੋ ਆਪ ਸਾਰੇ ਜਾਓ, ਆਪਣੀ ਵੋਟ ਪਾ ਕੇ ਆਓ ਤੇ ਆਪਣੇ ਹੱਕ ਦਾ ਇਸਤੇਮਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪ ਸਾਰਿਆਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਫਾਈਨਲੀ ਹੁਣ ਮੈਂ ਜਾ ਕੇ ਹੁਣੇ ਥੋੜ੍ਹੀ ਦੇਰ ਪਹਿਲੇ ਵੋਟ ਪਾ ਕੇ ਆਈ ਹਾਂ ਜੀ। ਤੁਸੀਂ ਵੀ ਆਪ ਸਾਰੇ ਜਾ ਕੇ ਤੇ ਆਪਣੀਆਂ ਵੋਟਾਂ ਪਾ ਕੇ ਆਓ, ਆਪਣੇ ਹੱਕ ਦਾ ਇਸਤੇਮਾਲ ਕਰੋ, ਕਿਉਂਕਿ ਜੇ ਤੁਸੀਂ ਵੋਟ ਪਾਉਣ ਨਹੀਂ ਜਾਂਦੇ ਤੇ ਤੁਹਾਡੀ ਵੋਟ ਜਿਹੜੀ ਹੈ ਇੱਦਾਂ ਹੀ ਜ਼ਾਇਆ ਚਲੀ ਜਾਂਦੀ ਹੈ। ਸੋ ਕੋਈ ਹੋਰ ਹੀ ਵੋਟ ਆਪਣੇ ਆਪ ਪੈਸੇ ਪੂਸੇ ਲੈ ਕੇ ਇੱਧਰੋਂ ਉੱਧਰੋਂ ਤੇ ਵੋਟ ਪਾ ਦਿੰਦੇ ਹਨ। ਸੋ ਇਸ ਕਰਕੇ ਬੇਨਤੀ ਹੈ ਕਿ ਸਾਰਿਆਂ ਨੂੰ ਹੀ ਕਿ ਆਪਣੇ ਹੱਕ ਦਾ ਇਸਤੇਮਾਲ ਕਰੋ, ਆਪਣਾ ਹੱਕ ਇੱਦਾਂ ਹੀ ਜ਼ਾਇਆ ਨਾ ਜਾਣ ਦਿਓ, ਆਪਣੀ ਵੋਟ ਦਾ ਆਪ ਇਸਤੇਮਾਲ ਕਰੋ। ਅਸੀਂ ਥੋੜ੍ਹੀ ਲੇਟ ਹੋ ਗਏ ਕਿਉਂਕਿ ਪਿਛਲੀ ਦਫਾ, ਪਿਛਲੇ ਸਾਲ 7 ਵਜੇ ਨਾਲ ਘਰੋਂ ਚਲ ਗਏ ਸੀ। ਅੱਜ ਜਰਾ ਜਿੰਨਾ ਲੇਟ ਹੋ ਗਏ ਹਾਂ ਕਿ 8 ਵਜੇ ਨਾਲ ਘਰੋਂ ਗਏ ਤਾਂ ਲੇਕਿਨ ਲਾਈਨ ਬਹੁਤ ਜ਼ਿਆਦਾ ਲੰਬੀ ਸੀ ਉੱਥੇ। ਫੇਰ ਵੀ ਚਲੋ ਹੋ ਹੀ ਗਿਆ, ਫਾਈਨਲੀ ਵੋਟ ਪਾ ਕੇ ਆ ਗਏ ਅਸੀਂ। ਹੁਣ ਬੱਚੇ ਗਏ ਆ ਵੋਟ ਪਾਉਣ ਵਾਸਤੇ। ਠੀਕ ਹੈ, ਹਰਦੀਪ ਕੌਰ ਗਈ ਹੈ ਤੇ ਲਵਦੀਪ ਸਿੰਘ ਗਿਆ ਹੈ, ਦੋਨੋਂ ਭੈਣ ਭਰਾ ਗਏ ਹਨ ਵੋਟਾਂ ਪਾਉਣ ਤੇ ਆਪ ਵੀ ਇਹ ਗਏ। ਹੁਣ ਹਜੇ ਲਾਈਨ ਬੜੀ ਲੰਬੀ ਹੈ, ਮੇਰਾ ਜਿਹੜਾ ਨੰਬਰ ਸੀ ਜਲਦੀ ਆ ਗਿਆ, ਮੈਂ ਜਲਦੀ ਜਲਦੀ ਘਰ ਆ ਗਈ ਵਾਪਸ। ਸੋ ਆਪ ਸਾਰੇ ਜਾਓ, ਆਪਣੀ ਵੋਟ ਪਾ ਕੇ ਆਓ ਤੇ ਆਪਣੇ ਹੱਕ ਦਾ ਇਸਤੇਮਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।